ਅਸੀਂ ਹੁਣ ਉਤਪਤ ਉਨਤਾਲੀ ਪੜ੍ਹਦੇ ਹਾਂ। ਇੱਥੇ ਲਿਖਿਆ ਕਿ ਯੂਸੁਫ਼ ਮਿਸਰ ਵਿੱਚ ਲਿਆਂਦਾ ਗਿਆ ਅਤੇ ਪੋਟੀਫਰ ਮਿਸਰੀ ਨੇ, ਜਿਹੜਾ ਫਿਰੌਨ ਦਾ ਹਾਕਮ ਅਤੇ ਅੰਗ ਰੱਖਿਅਕਾਂ ਦਾ ਪ੍ਰਧਾਨ ਸੀ, ਉਸ ਨੇ ਇਸਮਾਇਲੀਆਂ ਦੇ ਹੱਥੋਂ ਮੁੱਲ ਲੈ ਲਿਆ। ਮਤਲਬ ਯੂਸੁਫ਼ ਨੂੰ ਉਹਨੇ ਖਰੀਦ ਲਿਆ। ਸੋ ਤਾਂ ਹੀ ਉਹ ਆਇਆ ਸੀ ਉੱਥੇ, ਉਹਦੇ ਭਰਾਵਾਂ ਨੇ ਵੇਚਿਆ ਸੀ। I think ਯਾ ਇਸ ਇਸਮਾਇਲੀਆਂ, I think ਇਹ ਲੱਗਦਾ ਕਿ ਉਹ ਆਬਰਾਮ ਦੇ ਪੁੱਤਰ ਪੁੱਤਰ ਦਾ ਗਰੁੱਪ ਸੀ ਜਿਹੜਾ ਵਪਾਰ ਕਰ ਰਿਹਾ ਸੀ। ਇੱਥੇ ਲਿਖਿਆ ਜਿਹੜੇ ਉਸ ਨੂੰ ਉੱਥੇ ਲਿਆਏ ਸਨ। ਯਹੋਵਾ ਯੂਸੁਫ਼ ਦੇ ਅੰਗ ਸੰਗ ਸੀ। ਸੋ ਇੱਥੇ ਲਿਖਿਆ ਕਿ ਯਹੋਵਾ ਯੂਸੁਫ਼ ਦੇ ਅੰਗ ਸੰਗ ਸੀ, ਮਤਲਬ ਰੱਬ ਯੂਸੁਫ਼ ਦੇ ਨਾਲ ਸੀ। ਬੇਸ਼ੱਕ ਉਹ ਉੱਥੇ ਨਾ ਸੀ ਜਿੱਥੇ ਉਹਦਾ ਪਿਤਾ ਸੀ, ਜਿੱਥੇ ਉਹਦੇ ਭਰਾ ਸੀ, ਉਹਨਾਂ ਨੇ ਤਾਂ ਵੇਚ ਦਿੱਤਾ ਸੀ, ਪਰ ਯਹੋਵਾ ਇੱਥੇ ਵੀ ਉਹਦੇ ਨਾਲ ਸੀ। ਸੋ ਇੱਥੋਂ ਪਤਾ ਲੱਗਦਾ ਕਿ ਰੱਬ ਨੂੰ ਕੋਈ ਇੱਦਾਂ ਨਹੀਂ ਪਰਵਾਹ ਹੈਗੀ ਕਿ ਕੋਈ ਮਨੁੱਖ ਕਿੱਥੇ ਚੱਲ ਜਾਵੇ, ਉਹ ਕਿਸੇ ਨੂੰ ਵੀ ਕਿਸੇ ਦੇ ਨਾਲ ਹੋ ਸਕਦਾ ਕਿਸੇ ਵੀ ਜਗ੍ਹਾ ਤੇ। ਸੋ that's ਸਾਡੇ ਲਈ ਬਹੁਤ ਇਹ ਹੌਸਲਾ ਵਧਾਉਣ ਵਾਲੀ ਗੱਲ ਆ ਕਿ ਇਸ ਲਈ ਉਹ ਕਹਿੰਦਾ, ਉਹ ਇੱਥੇ ਲਿਖਿਆ ਵੱਡ ਵੱਡ ਭਾਗਾ ਮਨੁੱਖ ਹੋ ਗਿਆ ਅਤੇ ਉਹ ਆਪਣੇ ਮਿਸਰੀ ਸੁਆਮੀ ਦੇ ਘਰ ਰਹਿੰਦਾ ਸੀ। ਤਦ ਉਸ ਦੇ ਸੁਆਮੀ ਨੇ ਵੇਖਿਆ ਕਿ ਯਹੋਵਾ ਉਸ ਦੇ ਅੰਗ ਸੰਗ ਹੈ ਅਤੇ ਜੋ ਵੀ ਕੰਮ ਉਹ ਕਰਦਾ ਆ ਉਸ ਦੇ ਹੱਥੋਂ ਉਹ ਸਫਲ ਕਰਾਉਂਦਾ ਆ। ਸੋ ਯੂਸੁਫ਼ ਉੱਤੇ ਉਹਦੀ ਦਇਆ ਦੀ ਨਿਗਾਹ ਹੋਈ। ਯੂਸੁਫ਼ ਨੇ ਉਹਦੀ ਸੇਵਾ ਕੀਤੀ ਅਤੇ ਉਸ ਨੇ ਉਹਨੂੰ ਆਪਣੇ ਘਰ ਦਾ ਮੁਖਤਿਆਰ ਬਣਾ ਦਿੱਤਾ ਅਤੇ ਜੋ ਕੁਝ ਉਸ ਦਾ ਸੀ ਉਸ ਦੇ ਹੱਥ ਵਿੱਚ ਦੇ ਦਿੱਤਾ। ਸੋ ਯੂਸੁਫ਼ ਇੰਨਾ ਭਰੋਸੇਯੋਗ ਸੀ ਆਪਣੇ ਕੰਮ ਵਿੱਚ ਕਿ ਸਾਰਾ ਕੁਝ ਇਸ ਬੰਦੇ ਨੇ ਉਹਦੇ ਹੱਥ ਵਿੱਚ ਛੱਡ ਦਿੱਤਾ ਕਰਕੇ ਉਹ ਲਾਇਕ ਭਰੋਸੇਯੋਗ ਮਨੁੱਖ ਸੀ। ਇੱਥੇ ਲਿਖਿਆ ਅਜਿਹਾ ਹੋਇਆ ਕਿ ਜਿਸ ਵੇਲੇ ਤੋਂ ਉਸ ਨੇ ਉਹਨੂੰ ਆਪਣੇ ਘਰ ਦਾ ਅਤੇ ਆਪਣੀਆਂ ਸਭ ਚੀਜ਼ਾਂ ਦਾ ਮੁਖਤਿਆਰ ਬਣਾ ਦਿੱਤਾ, ਯਹੋਵਾ ਨੇ ਉਸ ਮਿਸਰੀ ਦੇ ਘਰ ਉੱਤੇ ਯੂਸੁਫ਼ ਦੇ ਕਾਰਨ ਬਹੁਤ ਬਰਕਤ ਦਿੱਤੀ ਅਤੇ ਯਹੋਵਾ ਦੀ ਬਰਕਤ ਉਸ ਦੀਆਂ ਸਭ ਚੀਜ਼ਾਂ ਉੱਤੇ ਹੋਈ, ਭਾਵੇਂ ਉਹ ਘਰ ਵਿੱਚ ਸਨ ਭਾਵੇਂ ਖੇਤ ਵਿੱਚ। ਸੋ ਪਹਿਲਾਂ ਤਾਂ ਇੱਥੇ ਲਿਖਿਆ ਜਦੋਂ ਰੱਬ ਨੇ ਜਦੋਂ ਦੇਖਿਆ ਕਿ ਇਸ ਬੰਦੇ ਨੇ ਯੂਸੁਫ਼ ਨੂੰ ਮੁਖਤਿਆਰ ਬਣਾ ਦਿੱਤਾ, ਸੋ ਉਹਦੇ ਬਦਲੇ ਰੱਬ ਨੇ ਉਸ ਘਰ ਨੂੰ ਹੋਰ ਬਰਕਤ ਦੇ ਦਿੱਤੀ। ਤੇ ਸਿਰਫ ਘਰ ਨੂੰ ਨਹੀਂ, ਇੱਥੇ ਲਿਖਿਆ ਖੇਤ ਵਿੱਚ ਜੋ ਵੀ ਸੀ ਤੇ ਘਰ ਵਿੱਚ ਜੋ ਵੀ ਸੀ, ਰਾਈਟ। ਸੋ ਮਤਲਬ ਇਸ ਬੰਦੇ ਦੀਆਂ ਸਾਰੀ ਸਾਰੀ ਜਿਹੜੀ ਜ਼ਿੰਦਗੀ ਦੇ ਦੇ ਖੇਤਰ ਸੀ ਉਹਦੇ ਵਿੱਚ ਉਹ ਸਫਲ ਹੋ ਰਿਹਾ ਸੀ ਕਿਉਂਕਿ ਯੂਸੁਫ਼ ਨਿਗਰਾਨੀ ਰੱਖ ਰਿਹਾ ਸੀ। ਉਸ ਨੇ ਸਭ ਕੁਝ ਯੂਸੁਫ਼ ਦੇ ਹੱਥ ਵਿੱਚ ਸੌਂਪ ਦਿੱਤਾ ਅਤੇ ਉਸ ਨੇ ਆਪਣੀ ਖਾਣ ਦੀ ਰੋਟੀ ਤੋਂ ਛੁੱਟ ਹੋਰ ਕਿਸੇ ਚੀਜ਼ ਦੀ ਖਤਰ ਦੀ ਖਬਰ ਨਾ ਰੱਖੀ ਅਤੇ ਯੂਸੁਫ਼ ਰੂਪਵੰਤ ਅਤੇ ਸੋਹਣਾ ਸੀ। ਸੋ ਇਹ ਜਿਹੜੀ ਗੱਲ ਆ ਯੂਸੁਫ਼ ਰੂਪਵੰਤ ਅਤੇ ਸੋਹਣਾ ਸੀ, ਇਹ ਹੁਣ ਸਾਨੂੰ ਅਗਲੀ ਗੱਲ ਵੱਲ ਪਹੁੰਚਾ ਰਹੀ ਆ ਕਿ ਹੁਣ ਕੀ ਹੋਣ ਵਾਲਾ। ਇਹਨਾਂ ਗੱਲਾਂ ਦੇ ਪਿੱਛੋਂ ਅਜਿਹਾ ਹੋਇਆ ਕਿ ਉਸ ਦੇ ਸੁਆਮੀ ਦੀ ਪਤਨੀ ਆਪਣੀਆਂ ਅੱਖਾਂ ਯੂਸੁਫ਼ ਨਾਲ ਲਾਉਣ ਲੱਗ ਪਈ ਅਤੇ ਉਸ ਨੂੰ ਉਸ ਨੇ ਉਹਨੂੰ ਆਖਿਆ, ਤੂੰ ਮੇਰੇ ਨਾਲ ਲੇਟ। ਹੁਣ ਇਹ ਗੱਲ ਸੈਂਸ ਅਸੀਂ ਪੂਰੀ ਤਰ੍ਹਾਂ ਅੰਡਰਸਟੈਂਡ ਕਰ ਸਕਦੇ ਹਾਂ। ਸੋ ਯੂਸਫ ਜਵਾਨ ਸੀ ਆਪਣੇ ਮਾਲਕ ਨਾਲ। ਇੱਥੇ ਲਿਖਿਆ ਹੈ ਕਿ ਉਹ ਰੂਪਵੰਤ ਅਤੇ ਸੋਹਣਾ ਸੀ, ਆਹ ਇੱਥੇ ਲਿਖਿਆ। ਤੇ ਹੁਣ ਉਸ ਬੰਦੇ ਦੀ ਜਿਹੜੀ ਪਤਨੀ ਆ, ਉਹ ਘਰੇ ਹੁੰਦੀ ਸੀ। ਇਹ ਤਾਂ ਜਿੱਦਾਂ ਅਸੀਂ ਦੇਖ ਹੀ ਸਕਦੇ ਹਾਂ ਇਸ ਸਟੋਰੀ ਦੇ ਮੁਤਾਬਕ ਵੀ ਜ਼ਰੂਰ ਇਹ ਗੱਲ ਹੋਣੀ ਹੋਣੀ ਸੀ ਕਿ ਉਸ ਔਰਤ ਨੇ ਯੂਸਫ ਵੱਲ ਇਸ ਨਜ਼ਰ ਨਾਲ ਦੇਖਣਾ ਸੀ, ਕਰਕੇ ਕਿਹੜੀ ਔਰਤ ਹੈ ਜਿਹੜੀ ਰੱਬ ਤੋਂ ਨਹੀਂ ਡਰਦੀ, ਰਾਈਟ, ਜਿਹੜੀ ਇਸ ਤਰ੍ਹਾਂ ਨਹੀਂ ਸੋਚੂਗੀ। ਤੇ ਇਹ ਵੀ ਅਸੀਂ ਸੋਚ ਸਕਦੇ ਹਾਂ ਕਿ ਇਸ ਜਿਹੜਾ ਵਿਅਕਤੀ ਸੀ ਪੋਟੀਫਰ, ਜਿਹੜਾ ਸ਼ਾਇਦ ਘਰ ਵਿੱਚ ਨਹੀਂ ਸੀ, ਰਾਈਟ, ਇਹਨਾਂ ਟਾਈਮਾਂ ਵਿੱਚ, ਕਰਕੇ ਉਹਨੇ ਸਾਰਾ ਕੁਝ ਯੂਸਫ ਦੇ ਹੱਥ ਵਿੱਚ ਛੱਡ ਦਿੱਤਾ, ਕਿ ਉਹਨੇ ਉਹਦੀ ਪਤਨੀ ਜਿੱਦਾਂ ਸੋਹਣੀ ਹੋਣੀ ਆ, ਇੰਨੇ ਵੱਡੇ ਅਹੁਦੇ ਦੇ ਬੰਦੇ ਦੀ ਪਤਨੀ, you know ਅੱਜ ਦੇਖ ਲਓ ਵੱਡੇ ਅਹੁਦੇ ਦੀਆਂ ਜਿਹੜੇ ਲੋਕ ਹੁੰਦੇ ਆ, ਉਹ ਉਹਨਾਂ ਦੀਆਂ ਪਤਨੀਆਂ ਖੁਦ ਰੂਪਵੰਤ ਕਾਫੀ ਹੁੰਦੀਆਂ। ਸੋ ਲੱਗ ਰਿਹਾ ਮੈਨੂੰ, ਮੇਰਾ ਅੰਦਾਜ਼ਾ ਹੈ ਕਿ ਇਹ ਔਰਤ ਵੀ ਬਹੁਤ ਸੋਹਣੀ ਸੀ। ਤੇ ਹੁਣ ਇਹ ਯੂਸ ਯੂਸਫ ਨੂੰ ਦੇਖਦੀ ਆ ਜੋ ਜਵਾਨ ਆ, ਸੋਹਣਾ ਆ, ਪੋਟੀਫਰ ਨਾਲੋਂ ਵੀ ਜਵਾਨ ਹੋਣਾ ਆ ਤੇ ਪੋਟੀਫਰ ਨਾਲੋਂ ਵੀ ਸੋਹਣਾ ਹੋਣਾ ਆ ਮੇਬੀ, ਰਾਈਟ, ਤੇ ਉਹ ਸਫਲ ਵੀ ਆ, ਮਤਲਬ ਹਰੇਕ ਪੱਖੋਂ ਉਹ ਕਾਮਯਾਬ ਆ। ਸੋ ਹੁਣ ਉਹ ਉਹਦੇ ਨਾਲ ਲੇਟਣਾ ਚਾਹੁੰਦੀ ਹੈ, ਰਾਈਟ, ਪਰ ਉਸ ਨੇ ਨਾ ਮੰਨਿਆ, ਮਤਲਬ ਯੂਸਫ ਨੇ ਨਾ ਮੰਨਿਆ ਅਤੇ ਆਪਣੇ ਸੁਆਮੀ ਦੀ ਪਤਨੀ ਨੂੰ ਆਖਿਆ, ਵੇਖੋ। ਹੁਣ ਦੇਖੋ ਯੂਸਫ ਨੇ, ਹੁਣ ਮੈਂ ਨਹੀਂ ਕਹਿ ਸਕਦਾ ਕਿ ਯੂਸਫ ਵੀ ਮਰਦ ਸੀ, ਰਾਈਟ, ਜੋ ਜੋ ਮਰਦ ਦੇ ਵਿੱਚ ਭਾਵਨਾਵਾਂ ਹੁੰਦੀਆਂ ਆ ਉਹਦੇ ਵਿੱਚ ਵੀ ਸਨ, ਪਰ ਉਹਨੇ ਦੇਖੋ ਉਹਨੇ ਉਹਨੂੰ ਇਹ ਨਹੀਂ ਕਿਹਾ ਕਿ ਮੈਂ ਨਹੀਂ ਤੇਰੇ ਨਾਲ ਲੇਟਣਾ, ਤੂੰ ਸੋਹਣੀ ਨਹੀਂ ਹੈਗੀ। ਉਹਨੇ ਕਿਹਾ, ਪਰ ਉਸ ਨੇ ਉਸ ਨਾ ਮੰਨਿਆ ਤੇ ਆਪਣੇ ਸੁਆਮੀ ਦੀ ਪਤਨੀ ਨੂੰ ਆਖਿਆ, ਵੇਖੋ ਮੇਰਾ ਸੁਆਮੀ ਨਹੀਂ ਜਾਣਦਾ ਕਿ ਘਰ ਵਿੱਚ ਮੇਰੇ ਕੋਲ ਕੀ ਕੁਝ ਹੈ, ਅਤੇ ਉਸ ਨੇ ਆਪਣਾ ਸਭ ਕੁਝ ਮੇਰੇ ਹੱਥ ਵਿੱਚ ਦੇ ਦਿੱਤਾ। ਉਹ ਕਹਿੰਦਾ ਵੀ ਉਹ ਉਹਨੇ ਇੰਨਾ ਭਰੋਸਾ ਮੇਰੇ ਉੱਤੇ ਰੱਖਿਆ ਅਤੇ ਇਸ ਘਰ ਵਿੱਚ ਮੇਤੋਂ ਵੱਡਾ ਵੀ ਕੋਈ ਨਹੀਂ, ਅਤੇ ਉਸ ਨੇ ਤੁਹਾਤੋਂ ਬਿਨਾਂ ਕੋਈ ਚੀਜ਼ ਮੇਰੇ ਕੋਲੋਂ ਰੋਕ ਕੇ ਵੀ ਨਹੀਂ ਰੱਖੀ। ਮਤਲਬ ਲੱਗਦਾ ਕਿ ਉਹਨੂੰ ਬਈ ਉਹਨੂੰ ਆਜ਼ਾਦੀ ਸੀ ਆਪਣੇ ਮਾਲਕ ਦੀਆਂ ਚੀਜ਼ਾਂ ਵਿੱਚੋਂ ਖੁਦ ਆਨੰਦ ਮਾਣਨ ਦੀ, ਪਰ ਉਹ ਕਹਿੰਦਾ ਤੇਤੋਂ ਬਿਨਾਂ, ਇੱਥੇ ਰਾਈਟ, ਇੱਥੇ ਲਿਖਿਆ ਤੁਹਾਤੋਂ ਬਿਨਾਂ ਕੋਈ ਚੀਜ਼ ਮੇਰੇ ਕੋਲੋਂ ਰੋਕ ਵੀ ਨਹੀਂ ਰੱਖੀ। ਕਹਿੰਦਾ ਕਿਉਂ ਜੋ ਤੁਸੀਂ ਉਹਦੀ ਪਤਨੀ ਹੋ। ਕਹਿੰਦਾ ਵੀ ਇਹ ਚੀਜ਼ ਤਾਂ ਮੈਨੂੰ ਵੀ ਸੈਂਸ ਅੰਡਰਸਟੈਂਡ ਹੁੰਦੀ ਵੀ ਵੀ ਉਹਨੇ ਮੈਨੂੰ ਤੂੰ ਨਹੀਂ ਤੂੰ ਮੇਰੇ ਉਹਨੇ ਤੇਤੋਂ ਛੁੱਟ ਸਾਰਾ ਕੁਛ ਮੈਨੂੰ ਦੇ ਦਿੱਤਾ, ਇਹਦਾ ਮਤਲਬ ਉਹਨੇ ਉਹ ਨਹੀਂ ਚਾਹੁੰਦਾ ਕਿ ਮੈਂ ਤੇਰੇ ਨਾਲ ਇਹ ਕੰਮ ਕਰਾਂ, ਰਾਈਟ। ਫਿਰ ਉਹ ਕਹਿੰਦਾ ਮੈਂ ਐਡੀ ਵੱਡੀ ਬੁਰਿਆਈ ਅਤੇ ਪਾਪ ਪਰਮੇਸ਼ਰ ਦੇ ਵਿਰੁੱਧ ਕਿਵੇਂ ਕਰਾਂ।
ਸੋ I think ਉਹ ਦੋ ਚੀਜ਼ਾਂ ਇੱਥੇ ਕਹਿ ਰਿਹਾ ਆ। ਇੱਕ ਤਾਂ ਚੀਜ਼ ਮੈਨੂੰ ਪੱਕੀ ਲੱਗਦੀ ਵੀ ਇੰਨਾ ਕੁਛ ਤੋਂ ਬਾਅਦ ਮੈਂ ਇਹ ਬਹੁਤ ਵੱਡੀ ਬੁਰਾਈ ਹੋਊਗੀ ਜੇ ਮੈਂ ਇਹ ਕਰੂੰਗਾ। ਅਮ, ਤੇ ਫਿਰ ਉਹ ਕਹਿੰਦਾ ਅਤੇ ਪਾਪ ਪਰਮੇਸ਼ਰ ਦੇ ਵਿਰੁੱਧ। ਸੋ ਉਹ ਜਿਹੜੀ ਗੱਲ ਉਹ ਤੋਂ ਮੰਗ ਕਰ ਰਹੀ ਸੀ, ਉਹਨੂੰ ਲੱਗ ਰਿਹਾ ਸੀ ਕਿ ਪਰਮੇਸ਼ਰ ਦੇ ਵਿਰੁੱਧ ਵਿਰੁੱਧ ਇੱਕ ਪਾਪ ਹੋਣਾ ਆ। ਅਮ, ਅ, ਸ਼ਾਇਦ ਯੂਸਫ ਜਾਣਦਾ ਸੀ ਕਿ ਪਰਮੇਸ਼ਰ ਅਮ, ਕਿਸੇ ਹੋਰ ਔਰਤ ਦੇ ਨਾਲ, ਅਮ, ਕਿਸੇ ਹੋਰ ਵਿਅਕਤੀ ਦੀ ਔਰਤ ਨਾਲ, ਰਾਈਟ? ਉਸ ਟਾਈਮ ਵਿੱਚ I think ਕੁਆਰੀ ਬਾਰੇ ਨਹੀਂ ਸੀ ਇਹ ਗੱਲਾਂ ਕਹੀਆਂ ਜਾਂਦੀਆਂ, ਪਰ ਕਿਸੇ ਹੋਰ ਵਿਆਹੀ ਹੋਈ ਔਰਤ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਇਹ ਬਹੁਤ ਬੁਰੀ ਗੱਲ ਸੀ ਰੱਬ ਦੀਆਂ ਨਜ਼ਰਾਂ ਵਿੱਚ, ਰਾਈਟ? ਤੁਹਾਨੂੰ ਯਾਦ ਹੋਣਾ ਕਿ ਅਮ, ਜਦੋਂ ਤਮਾਰ, ਜੂਡਾ ਦੀ ਜਿਹੜੀ ਅਸੀਂ ਪੜ੍ਹ ਕੇ ਹਟੇ ਹਾਂ ਨੂੰਹ ਸੀ, ਉਹ ਉਹਨੂੰ ਜੂਡਾ ਨੂੰ ਇੱਦਾਂ ਯਕੀਨ ਹੋਇਆ ਸੀ, ਅਸੀਂ ਪੜ੍ਹ ਕੇ ਹੀ ਹਟੇ ਹਾਂ ਵੀ ਉਹ ਉਹਨੇ ਉਹਨੂੰ ਦੱਸਿਆ ਗਿਆ ਵੀ ਉਹ ਕੰਜਰੀ ਹੋ ਕੇ ਉਹਨੇ ਜਨਮ ਦਿੱਤਾ। ਬੇਸ਼ੱਕ ਉਹ ਜਨਮ ਉਹਨੇ ਅਮ, ਵੇਸਵਾ ਦੀ ਰੂਪ ਬਣਾ ਬਣਾ ਕੇ ਅ, ਜ- ਜੂਡਾ ਦਾ ਦੇ ਨਾਲ ਜਨਮ ਲਿਆਂਦਾ ਦੋ ਦੋ ਮੁੰਡਿਆਂ ਨੂੰ, ਪਰ ਉਹਨੇ ਉਹਨੂੰ ਜਾਲਣ ਨੂੰ ਤਿਆਰ ਹੋ ਗਿਆ ਸੀ। ਸੋ ਲੱਗਦਾ ਸੀ ਕਿ ਯੂਸਫ ਵੀ ਅਮ, ਇਹਨਾਂ ਅ, ਇਹਨਾਂ ਚੀਜ਼ਾਂ ਨਾਲ ਵਾਕਿਫ ਸੀ, ਰਾਈਟ? ਸੋ ਐਨੀਵੇਜ਼, ਇੱਥੇ ਲਿਖਿਆ, ਤਦ ਅਜਿਹਾ ਹੋਇਆ ਕਿ ਉਹ ਹਰ ਰੋਜ਼, ਸੋਚ ਲਓ, ਐਵਰੀ ਡੇ, ਹਰ ਰੋਜ਼ ਯੂਸਫ ਨੂੰ ਆਖਦੀ ਰਹੀ, ਪਰ ਉਸ ਨੇ ਉਹਦੀ ਗੱਲ ਨਾ ਮੰਨੀ। ਸੀ ਯੂਸਫ ਲਈ ਵੀ ਕਿੰਨੀ ਇਹ ਸੈਲਫ ਕੰਟਰੋਲ ਦੀ ਗੱਲ ਹੋਣੀ ਆ, ਆਪਣੀ ਸਹਿਨਸ਼ੀਲਤਾ, ਸਹਿਨਸ਼ੀਲਤਾ ਨਹੀਂ, ਅਮ, ਆ- ਆਪ- ਆਪਣੇ ਆਪ ਨੂੰ ਕਾਬੂ ਰੱਖਣਾ, ਰਾਈਟ? ਕਰਕੇ ਉਹ ਵੀ ਕਹਿ ਸਕਦਾ ਸੀ ਵੀ ਕਿਸੇ ਨੂੰ ਕਿਹੜਾ ਪਤਾ ਲੱਗਣਾ, ਰਾਈਟ? ਕਿ ਉਹ ਉਸ ਦੇ ਨਾਲ ਲੇਟੇ ਜਾਂ ਉਸ ਦੇ ਕੋਲ ਰਹੇ। ਇੱਕ ਦਿਨ ਅਜਿਹਾ ਹੋਇਆ ਕਿ ਉਹ ਘਰ ਵਿੱਚ ਆਪਣਾ ਕੰਮ ਕਰਨ ਲਈ ਗਿਆ ਅਤੇ ਘਰ ਦੇ ਮਨੁੱਖਾਂ ਵਿੱਚੋਂ ਕੋਈ ਵੀ ਘਰ ਵਿੱਚ ਨਹੀਂ ਸੀ। ਮੈਨੂੰ ਲੱਗਦਾ ਆ ਕਿ ਇਸ ਔਰਤ ਨੇ ਇਹ ਉਹਨੂੰ ਤੇ ਜ਼ਰੂਰ ਪਤਾ ਹੋਣਾ, ਔਰਤ ਨੂੰ ਤਾਂ ਹੁਣ ਪਤਾ ਹੈ ਜਿਹੜੀ ਜਿਹੜੀ ਉਹਨੂੰ ਪਿਆਰ ਕਰਦੀ ਹੈ ਜਾਂ ਚਾਹੁੰਦੀ ਜਿਹੜੀ ਉਹਨੂੰ, ਕਿ ਉਹ ਕਦੋਂ ਆਉਂਦਾ, ਕਦੋਂ ਜਾਂਦਾ ਹੈ, ਤੇ ਮੈਂ ਸਾਰੇ ਘਰ ਵਿੱਚੋਂ ਕੱਢ ਦੇਵਾਂ ਲੋਕਾਂ ਨੂੰ, ਜਦੋਂ ਆਊਗਾ ਫਿਰ ਅਸੀਂ ਇਕੱਲੇ ਹੋਵਾਂਗੇ। ਆਈ ਮੀਨ, ਮੈਨੂੰ ਲੱਗਦਾ ਕਿ ਉਹਨੇ ਇਹ ਜਿਹੜੀ ਹਾਲਾਤ ਤਿਆਰ ਕੀਤੀ ਮੇਬੀ। ਤਦ ਉਸ ਨੇ ਉਹਦਾ ਕੱਪੜਾ ਫੜ ਕੇ ਉਹਨੂੰ ਆਖਿਆ, ਮੇਰੇ ਨਾਲ ਲੇਟ। ਤਾਂ ਉਹ ਆਪਣਾ ਕੱਪੜਾ ਉਹਦੇ ਹੱਥ ਵਿੱਚ ਛੱਡ ਕੇ ਭੱਜਿਆ ਅਤੇ ਬਾਹਰ ਨਿਕਲ ਗਿਆ। ਤਦ ਉਸ ਨੇ ਵੇਖਿਆ ਕਿ ਉਹ ਆਪਣਾ ਕੱਪੜਾ ਮੇਰੇ ਹੱਥ ਵਿੱਚ ਛੱਡ ਕੇ ਬਾਹਰ ਭੱਜ ਗਿਆ। ਤਾਂ ਉਸ ਨੇ ਆਪਣੇ ਘਰ ਦੇ ਮਨੁੱਖਾਂ ਨੂੰ ਬੁਲਾਇਆ ਅਤੇ ਉਹਨਾਂ ਨੂੰ ਆਖਿਆ, ਵੇਖੋ, ਉਹ ਇੱਕ ਇਬਰਾਨੀ ਨੂੰ, ਮਤਲਬ ਆਪਣੇ ਪਤੀ ਬਾਰੇ ਗੱਲ ਕਰ ਰਹੀ ਆ ਸੀ, ਉਹ ਪਤੀ ਬਾਰੇ ਉਹਦੀ ਬੜੀ ਇੱਜ਼ਤ ਨਾ ਸੀ ਜਿਸ ਤਰ੍ਹਾਂ ਉਹ ਬੋਲ ਰਹੀ ਆ। ਉਹ ਕਹਿੰਦੀ, ਵੇਖ ਵੇਖੋ ਉਹ ਇੱਕ ਇਬਰਾਨੀ ਨੂੰ ਸਾਡੇ ਕੋਲ ਲੈ ਆਇਆ ਹੈ ਜਿਹੜਾ ਸਾਡਾ ਨਿਰਾਦਰ ਕਰੇ। ਉਹ ਮੇਰੇ ਕੋਲ ਅੰਦਰ ਆਇਆ, ਉਹ ਕਹਿੰਦੀ, ਤਾਂ ਜੋ ਉਹ ਮੇਰੇ ਨਾਲ ਲੇਟੇ, ਪਰ ਮੈਂ ਉੱਚੀ ਆਵਾਜ਼ ਨਾਲ ਬੋਲ ਪਈ। ਸੋ ਕਿੰਨਾ ਉਹਨੇ ਵੱਡਾ ਝੂਠ ਬੋਲਿਆ। ਤੇ ਦੇਖੋ, ਜਦ ਉਸ ਨੇ ਸੁਣਿਆ ਕਿ ਮੈਂ ਉੱਚੀ ਆਵਾਜ਼ ਨਾਲ ਚਿੱਲਾਈ, ਤਾਂ ਉਹ ਆਪਣਾ ਕੱਪੜਾ ਮੇਰੇ ਕੋਲ ਛੱਡ ਕੇ ਬਾਹਰ ਨੂੰ ਭੱਜ ਗਿਆ।
ਸੋ ਉਸ ਨੇ ਆਪਣੇ ਸੁਆਮੀ ਦੇ ਘਰ ਆਉਣ ਤੱਕ ਉਸ ਦਾ ਕੱਪੜਾ ਆਪਣੇ ਕੋਲ ਰੱਖ ਛੱਡਿਆ। ਤਦ ਉਸ ਨੇ ਉਹਨੂੰ ਸਾਰੀਆਂ ਗੱਲਾਂ ਦੱਸੀਆਂ ਅਤੇ ਆਖਿਆ, ਜਿਹੜਾ ਇਬਰਾਨੀ ਗੁਲਾਮ ਤੂੰ ਸਾਡੇ ਕੋਲ ਲੈ ਆਇਆ ਹੈ, ਉਹ ਮੇਰੇ ਕੋਲ ਅੰਦਰ ਆ ਆ ਵੜਿਆ ਅਤੇ ਮੇਰੇ ਨਾਲ ਬੁਰਾ ਵਿਵਹਾਰ ਕਰਨ ਲੱਗਾ। ਪਰ ਜਦ ਮੈਂ ਉੱਚੀ ਆਵਾਜ਼ ਨਾਲ ਚਿੱਲਾਈ ਤਾਂ ਉਹ ਆਪਣਾ ਕੱਪੜਾ ਮੇਰੇ ਕੋਲ ਛੱਡ ਕੇ ਬਾਹਰ ਨੂੰ ਭੱਜ ਗਿਆ। ਸੋ ਕਿੰਨਾ ਇਹ ਉਹਦੇ ਮਨ ਵਿੱਚ, ਇਸ ਇਸ ਔਰਤ ਵਿੱਚ ਕਿੰਨੀ, ਅਸੀਂ ਕਹਿ ਸਕਦੇ ਹਾਂ, ਚੁਸਤੀ ਸੀ ਕਿ ਉਹ ਕਿੱਦਾਂ ਸਟੋਰੀ ਨੂੰ ਬਣਾ ਲਈ। ਕਿੱਥੇ ਯੂਸਫ ਆਪਣਾ ਕੱਪੜਾ ਛੱਡ ਕੇ ਭੱਜ ਗਿਆ, ਰਾਈਟ? ਕਿੱਥੇ ਹੁਣ ਉਹ ਕਹਿ ਰਹੀ ਹੈ ਕਿ ਉਹ ਆਪਣਾ ਕੱਪੜਾ ਇਸ ਕਰਕੇ ਛੱਡਿਆ, ਉਹ ਭੁੱਲ ਗਿਆ, ਮਤਲਬ ਮੇਰੇ ਨਾਲ ਇਹ ਕੰਮ ਕਰਨ ਲੱਗਾ ਸੀ ਤੇ ਫਿਰ ਜਦੋਂ ਮੈਂ ਚਿੱਲਾਈ ਉਹ ਭੱਜ ਗਿਆ ਤੇ ਆ ਭੁਲਾ ਤਾ ਆਪਣਾ ਕੱਪੜਾ ਤੇ ਹੁਣ ਉਹਦਾ ਸਬੂਤ ਮੇਰੇ ਕੋਲ ਹੈ, ਰਾਈਟ? ਸੋ ਇਸ ਇਹ ਗੱਲ ਵੀ ਕਿੰਨੀ ਐਨ ਕਨਫਿਊਜ਼ਿੰਗ ਹੈ। ਜਿਹੜਾ ਜਿਹੜਾ ਸੁਣਨ ਵਾਲਾ ਆ, ਉਹ ਛੇਤੀ ਦੇਣੀ ਨਹੀਂ ਬੁੱਝ ਸਕਦਾ ਕਿ ਵੀ ਕੌਣ ਇਸ ਗੱਲ ਵਿੱਚ ਸ਼ੁੱਧ ਆ ਤੇ ਕੌਣ ਨਹੀਂ ਸ਼ੁੱਧ, ਕਿ ਯੂਸਫ ਸੱਚੀ ਬੁਰਾ ਆ ਜਾਂ ਕਿ ਯੂਸਫ ਚੰਗਾ ਆ। ਪਰ ਇੱਕ ਚੀਜ਼ ਸੋਚਣ ਵਾਲੀ ਇਹ ਆ, ਇੱਥੇ ਲਿਖਿਆ, ਫਿਰ ਅਜਿਹਾ ਹੋਇਆ ਕਿ ਜਦ ਉਸ ਦੇ ਸੁਆਮੀ ਨੇ ਆਪਣੀ ਪਤਨੀ ਦੀਆਂ ਗੱਲਾਂ ਸੁਣੀਆਂ, ਜਿਹੜੀ ਉਹ ਬੋਲੀ ਕਿ ਤੇਰੇ ਗੁਲਾਮ ਨੇ ਮੇਰੇ ਨਾਲ ਅਜਿਹਾ ਕੀਤਾ ਆ, ਤਾਂ ਉਸ ਦਾ ਕ੍ਰੋਧ ਭੜਕ ਉੱਠਿਆ। ਤਦ ਯੂਸਫ ਦੇ ਸੁਆਮੀ ਨੇ ਉਸ ਨੂੰ ਫੜ ਕੇ ਕੈਦ ਵਿੱਚ ਪਾ ਦਿੱਤਾ, ਜਿੱਥੇ ਸ਼ਾਹੀ ਕੈਦੀ ਸਨ, ਅਤੇ ਉਹ ਉੱਥੇ ਕੈਦ ਵਿੱਚ ਰਿਹਾ। ਸੋ ਇੱਕ ਚੀਜ਼ ਮੇਰੇ ਮਨ ਵਿੱਚ ਹਮੇਸ਼ਾ ਆਉਂਦੀ ਆ ਕਿ ਜਿਹੜਾ ਬੰਦਾ ਆ, ਜਿਹੜਾ ਚੁਸਤ ਬੰਦਾ ਹੁੰਦਾ ਆ, ਉਹ ਉਹਨੂੰ ਪਤਾ ਆ ਉਹਦੀ ਪਤਨੀ ਕਿੱਦਾਂ ਦੀ ਆ। ਕੀ ਇਸ ਸੁਆਮੀ ਨੂੰ ਪਤਾ ਸੀ ਕਿ ਉਹਦੀ ਪਤਨੀ ਇੱਦਾਂ ਦੇ ਕੰਮ ਕਰਨ ਕਰ ਸਕਦੀ ਹੈ? ਮੈਨੂੰ ਨਹੀਂ ਪਤਾ, ਪਰ ਮੇਰਾ ਅੰਦਾਜ਼ਾ ਇਹ ਹੈ ਕਿ ਉਹ ਵੀ ਜ਼ਰੂਰ ਜਾਣਦਾ ਹੋਗਾ ਤੇ ਸ਼ਾਇਦ ਉਹ ਉਹਦੇ ਉੱਤੇ ਯਕੀਨ ਵੀ ਨਹੀਂ ਕਰ ਰਿਹਾ ਇਸ ਟਾਈਮ ਤੇ। ਪਰ ਹੁਣ ਉਹ ਕਰੇ ਕੀ? ਹੁਣ ਉਹਦੇ ਸਾਰੇ ਟੱਬਰ ਦੇ ਸਾਹਮਣੇ ਤਾਂ ਉਹ ਕਹਿ ਰਹੀ ਹੈ ਕਿ ਉਹਨੇ ਉਹਨੇ ਯੂਸਫ ਨੇ ਸਾਡੇ ਨਾਲ ਇਸ ਤਰ੍ਹਾਂ ਕੀਤਾ, ਤੇ ਹੁਣ ਉਹ ਕੀ ਕਰੂਗਾ? ਉਹਨੂੰ ਮਤਲਬ ਅਬਰਾ ਜਿਹੜਾ ਜਿਹੜਾ ਗੁਲਾਮ ਲਿਆਂਦਾ ਉਹਦੀ ਡਿਫੈਂਸ ਕਰੂਗਾ ਜਾਂ ਆਪਣੀ ਪਤਨੀ ਦਾ ਪੱਖ ਲਊਗਾ ਜੋ ਹੈ ਮਿਸਰੀ, ਰਾਈਟ? ਸੋ ਇਹ ਕਲੀਅਰ ਨਹੀਂ ਹੈ ਮੇਰੇ ਮਨ ਵਿੱਚ ਕਿ ਇਹ ਬੰਦਾ ਸੱਚੀ ਯੂਸਫ ਨੂੰ ਅਮ, ਦੋਸ਼ੀ ਸਮਝਦਾ ਸੀ। ਤੇ ਜਦੋਂ ਇੱਥੇ ਲਿਖਿਆ ਹੈ ਕਿ ਤਦ ਯੂਸਫ ਦੇ ਸੁਆਮੀ ਨੇ ਉਸ ਨੂੰ ਫੜ ਕੇ ਕੈਦ ਵਿੱਚ ਪਾਇਆ, ਇੱਥੇ ਲਿਖਿਆ ਉਹਦਾ ਕ੍ਰੋਧ ਭੜਕ ਉੱਠਿਆ। ਇੰਗਲਿਸ਼ ਵਿੱਚ ਲਿਖਿਆ ਉੱਨੀਵੀਂ ਆਇਤ ਵਿੱਚ ਵੀ ਜਿਹੜਾ ਉਹਦਾ ਕ੍ਰੋਧ ਸ਼ਾਇਦ ਉਹਦੀ ਪਤਨੀ ਦੇ ਉੱਤੇ ਵੀ ਭੜਕ ਉੱਠਿਆ ਹੋ ਸਕਦਾ ਹੈ। ਇਹ you know ਵੀ ਉਹ ਝੂਠ ਬੋਲ ਰਹੀ ਹੈ ਪਰ ਉਹ ਕਹਿ ਨਹੀਂ ਸਕਦਾ ਕੁਛ। ਐਨੀਵੇਜ਼, ਤਦ ਯੂਸਫ ਦੇ ਸੁਆਮੀ ਨੇ ਉਸ ਨੂੰ ਫੜ ਕੇ ਕੈਦ ਵਿੱਚ ਪਾ ਦਿੱਤਾ ਜਿੱਥੇ ਸ਼ਾਹੀ ਕੈਦੀ ਸਨ, ਅਤੇ ਉਹ ਉੱਥੇ ਕੈਦ ਵਿੱਚ ਰਿਹਾ। ਹੁਣ ਇੱਕ ਵੀ ਇੱਥੇ ਲਿਖਿਆ, ਪਰ ਯਹੋਵਾ ਯੂਸਫ ਦੇ ਸੰਗ ਸੀ। ਸੀ ਯੂਸਫ ਹਜੇ ਵੀ ਰੱਬ ਉਹਦੇ ਨਾਲ ਹੈ, ਬੇਸ਼ੱਕ ਉਹ ਕੈਦ ਵਿੱਚ ਹੈ। ਉਹਦੇ ਘਰ ਵਿੱਚ ਵੀ ਗੁਲਾਮ ਦੀ ਤੌਰ ਤੇ ਉਹਦੇ ਨਾਲ ਸੀ, ਹੁਣ ਕੈਦ ਵਿੱਚ ਵੀ ਰੱਬ ਉਹਦੇ ਨਾਲ ਹੈ। ਅਤੇ ਉਹਨੇ ਉਸ ਉੱਤੇ ਕਿਰਪਾ ਕੀਤੀ, ਮਤਲਬ ਰੱਬ ਨੇ ਯੂਸਫ ਦੇ ਉੱਤੇ ਕਿਰਪਾ ਕੀਤੀ। ਹੁਣ ਕਿਰਪਾ ਕਿੱਦਾਂ ਕੀਤੀ? ਇੱਥੇ ਲਿਖਿਆ ਹੈ, ਅਤੇ ਉਸ ਨੇ ਕੈਦ ਖਾਨੇ ਦੇ ਦਰੋਗੇ ਦੀਆਂ ਨਜ਼ਰਾਂ ਵਿੱਚ ਦਇਆ ਪਾਈ।
ਅਤੇ ਦਰੋਗੇ ਨੇ ਸਾਰੇ ਕੈਦੀਆਂ ਨੂੰ ਜਿਹੜੇ ਉਸ ਦੇ ਕੈਦ ਵਿੱਚ ਸਨ ਯੂਸੁਫ਼ ਦੇ ਹੱਥ ਵਿੱਚ ਦੇ ਦਿੱਤੇ। ਹੁਣ ਦੇਖੋ, ਇੱਕ ਗੁਲਾਮ, ਇੱਕ ਇੱਕ ਕੈਦੀ ਖੁਦ ਯੂਸੁਫ਼ ਬਣਿਆ, ਹੁਣ ਸਾਰਾ ਕੁਝ ਉਹਦੇ ਹੱਥ ਵਿੱਚ ਦੇ ਦਿੱਤਾ ਕਿਉਂਕਿ ਰੱਬ ਉਹਦੇ ਉੱਤੇ ਬਰਕਤ ਪਾ ਰਿਹਾ ਸੀ। ਉਹੀ ਗੱਲ ਪੋਟੀਫਰ ਦੇ ਘਰ ਵਿੱਚ ਹੋਈ। ਸੋ ਕੋਈ ਫਰਕ ਨਾ ਸੀ ਕਿ ਯੂਸੁਫ਼ ਪੋਟੀਫਰ ਦੇ ਘਰ ਵਿੱਚ ਸੀ ਜਾਂ ਹੁਣ ਕੈਦਖਾਨੇ ਵਿੱਚ, ਕਿਉਂਕਿ ਰੱਬ ਉਹਦੇ ਨਾਲ ਸੀ, ਰੱਬ ਉਹਨੂੰ ਬਰਕਤ ਦਿੰਦਾ ਹੀ ਰਿਹਾ ਕੈਦਖਾਨੇ ਵਿੱਚ ਵੀ, ਰਾਈਟ? ਹੱਥ ਵਿੱਚ ਦੇ ਦਿੱਤਾ ਅਤੇ ਜਿਹੜਾ ਕੰਮ ਉੱਥੇ ਕੀਤਾ ਜਾਂਦਾ ਸੀ ਉਹੀ ਚਲਾਉਂਦਾ ਸੀ। ਮਤਲਬ ਹੁਣ ਕਰਕੇ ਉਹ ਜ਼ਿੰਮੇਵਾਰ ਸੀ, ਰੱਬ ਨੇ ਉਹਦੇ ਉਹਨੂੰ ਬਰਕਤ ਦਿੱਤੀ ਸੀ, ਅਸੀਸ ਦਿੱਤੀ ਸੀ। ਇੱਥੇ ਲਿਖਿਆ, ਕੈਦਖਾਨੇ ਦਾ ਦਰੋਗਾ ਕਿਸੇ ਗੱਲ ਦੀ ਜਿਹੜੀ ਉਸ ਦੇ ਹੱਥ ਵਿੱਚ ਸੀ ਖਬਰ ਨਹੀਂ ਲੈਂਦਾ ਸੀ। ਸੇਮ ਚੀਜ਼ ਜੋ ਪੋਟੀਫਰ ਦੀ ਸੀ, ਕਿਉਂ ਜੋ ਯਹੋਵਾ ਯੂਸੁਫ਼ ਦੇ ਸੰਗ ਸੀ ਅਤੇ ਜੋ ਕੁਝ ਉਹ ਕਰਦਾ ਸੀ ਯਹੋਵਾ ਉਸ ਨੂੰ ਸਫਲ ਬਣਾ ਦਿੰਦਾ ਸੀ। ਸੇਮ ਥਿੰਗ, ਸਫਲਤਾ ਉੱਥੇ, ਸਫਲਤਾ ਇੱਥੇ ਕੈਦਖਾਨੇ ਵਿੱਚ। ਇੱਕ ਚੀਜ਼ ਮੈਂ ਗੱਲ ਕਰਨੀ ਚਾਹੁੰਦਾ ਹਾਂ ਵੀ ਇਹ ਜਿਹੜਾ ਜਿਹੜਾ ਕੈਦਖਾਨੇ ਦਾ ਦਰੋਗਾ ਆ, ਮੈਨੂੰ ਕਈ ਵਾਰੀ ਇੱਦਾਂ ਲੱਗਦਾ ਕਿ ਇਹ ਪੋਟੀਫਰ ਹੀ ਹੀ ਸੀ, ਕਿਉਂਕਿ ਜਦੋਂ ਤੁਸੀਂ ਪੋਟੀਫਰ ਦੇ ਬਾਰੇ ਪਤਾ ਇੱਥੇ ਲਿਖਦੇ ਆ, ਇੱਥੇ ਲਿਖਿਆ ਆ, ਅਤੇ ਪੋਟੀਫਰ ਮਿਸਰੀ ਨੇ ਜਿਹੜਾ ਫਰੂਨ ਦਾ ਹਾਕਮ ਅਤੇ ਅੰਗ ਰੱਖਿਆਕਾਂ ਦਾ ਪ੍ਰਧਾਨ ਸੀ ਉਸ ਨੂੰ ਇਸਮਾਈਲੀਆਂ ਦੇ ਹੱਥੋਂ। ਸੋ ਜਿਹੜਾ ਇਹ ਜਿਹੜਾ ਇਹ ਇਹ ਇਸ ਬੰਦੇ ਦੀ ਪਦਵੀ ਸੀ ਪੋਟੀਫਰ ਦੀ, ਇਹ ਲੱਗ ਰਿਹਾ ਕਿ ਮੈਨੂੰ ਇਹ ਵੀ ਕੈਦਖਾਨੇ ਦੇ ਵੀ ਜ਼ਿੰਮੇਵਾਰੀ ਇਹਦੀ ਸੀ ਜਿੱਥੇ ਯੂਸੁਫ਼। ਸੋ ਮੈਨੂੰ ਲੱਗਦਾ ਜਾਂ ਤਾਂ ਉਹ ਦੋਨੇ ਮਨੁੱਖ ਦਰੋਗਾ ਤੇ ਇਹ ਸੇਮ ਸੀ, ਜਾਂ ਘੱਟੋ ਘੱਟ ਅਸੀਂ ਕਹਿ ਸਕਦੇ ਪੋਟੀਫਰ ਦੀ ਨਿਗਰਾਨੀ ਸੀ ਇਹਦੇ ਉੱਤੇ। ਕਰਕੇ ਮੈਂ ਤੁਹਾਨੂੰ ਦਿਖਾਉਣਾ ਮੈਂ ਕਿੱਦਾਂ ਕਿਉਂ ਇੱਦਾਂ ਸੋਚਦਾ ਹਾਂ। ਅਸੀਂ ਅਗਲੇ ਚੈਪਟਰ ਵਿੱਚ ਦੇਖਦੇ ਹਾਂ, ਮੇਬੀ ਇੱਥੇ ਸਮਝਾਇਆ ਜਾਊਗਾ। ਇਹਨਾਂ ਗੱਲਾਂ ਦੇ ਬਾਅਦ ਅਜਿਹਾ ਹੋਇਆ ਕਿ ਮਿਸਰ ਦੇ ਰਾਜੇ ਦਾ ਸਾਕੀ ਅਤੇ ਰਸੋਈਆ ਆਪਣੇ ਸੁਆਮੀ ਅਰਥਾਤ ਮਿਸਰ ਦੇ ਰਾਜੇ ਦੇ ਵਿਰੁੱਧ ਕੁਝ ਅਪਰਾਧ ਕੀਤਾ। ਹੁਣ ਇਹ ਨਹੀਂ ਦੱਸਿਆ ਕਿ ਉਹਨਾਂ ਨੇ ਕੀ ਅਪਰਾਧ। ਸੋ ਦੋ ਜਣੇ ਸੀ ਇੱਥੇ, ਇੱਕ ਸੀ ਰਸੋਈਆ ਤੇ ਇੱਕ ਸੀ ਸਾਕੀ, ਓਕੇ। ਤੇ ਉਹਨਾਂ ਨੇ ਫਰੂਨ ਜੋ ਮਿਸਰ ਦੇਸ਼ ਦਾ ਰਾਜਾ ਸੀ ਉਹਦੇ ਖਿਲਾਫ ਕੋਈ ਅਪਰਾਧ ਕੀਤਾ। ਇੱਥੇ ਲਿਖਿਆ, ਤਦ ਫਰੂਨ ਆਪਣੇ ਦੋਹਾਂ ਪ੍ਰਧਾਨਾਂ ਦੇ ਉੱਤੇ ਅਰਥਾਤ ਸਾਕੀਆਂ ਦੇ ਮੁਖੀਏ ਅਤੇ ਰਸੋਈਆਂ ਦੇ ਮੁਖੀਏ ਉੱਤੇ ਗੁੱਸੇ ਹੋਇਆ ਅਤੇ ਉਸਨੇ ਉਹਨਾਂ ਨੂੰ ਅੰਗ ਰੱਖਿਆਕਾਂ ਦੇ ਪ੍ਰਧਾਨ ਦੇ ਘਰ। ਸੋ ਆਹ ਜਿਹੜੀ ਚੀਜ਼ ਨਹੀਂ ਲਿਖੀ, ਅੰਗ ਰੱਖਿਆਕਾਂ ਦੇ ਪ੍ਰਧਾਨ ਦੇ ਘਰ ਵਿੱਚ ਅਰਥਾਤ ਉਸ ਕੈਦਖਾਨੇ ਵਿੱਚ ਜਿੱਥੇ ਯੂਸੁਫ਼ ਕੈਦ ਕੈਦੀ ਸੀ, ਬੰਦ ਕਰ ਦਿੱਤਾ। ਇੱਥੇ ਲਿਖਿਆ ਇਹਦੇ ਘਰ ਵਿੱਚ ਅੰਗ ਰੱਖਿਆਕਾਂ ਦੇ ਪ੍ਰਧਾਨ। ਜਿਹੜਾ ਅਸੀਂ ਉਨਤਾਲੀ ਦੇਖਦੇ ਹਾਂ, ਜਦੋਂ ਪੋਟੀਫਰ ਇੰਟਰੋਡਿਊਸ ਕੀਤਾ ਸੀ ਸਾਨੂੰ, ਉੱਥੇ ਵੀ ਲਿਖਿਆ ਕਿ ਯੂਸੁਫ਼ ਮਿਸਰ ਵਿੱਚ ਲਿਆਂਦਾ ਗਿਆ ਤੇ ਪੋਟੀਫਰ ਮਿਸਰੀ ਨੇ ਜਿਹੜਾ ਫਰੂਨ ਦਾ ਹਾਕਮ ਅਤੇ ਅੰਗ ਰੱਖਿਆਕਾਂ ਦਾ ਪ੍ਰਧਾਨ ਸੀ, ਰਾਈਟ? ਸੋ ਇੱਥੇ ਵੀ ਅੰਗ ਰੱਖਿਆਕਾਂ ਦਾ ਪ੍ਰਧਾਨ ਬਾਰੇ ਗੱਲ ਹੋ ਰਹੀ ਹੈ।
Where is it? ਅਸੀਂ ਪੜ੍ਹਿਆ ਆ ਚਾਲੀ ਵਿੱਚ, ਅੰਗਰਖਾਇਕਾਂ ਦੇ ਪ੍ਰਧਾਨ ਦੇ ਘਰ ਵਿੱਚ, ਅਰਥਾਤ ਉਸ ਉਸੇ ਹੀ ਕੈਦਖਾਨੇ ਵਿੱਚ ਪਾ ਦਿੱਤੇ ਜਿੱਥੇ ਯੂਸੁਫ਼ ਸੀ। ਇੱਥੇ ਲਿਖਿਆ, ਅੰਗ ਰਖਾਇਕਾਂ ਦੇ ਪ੍ਰਧਾਨ ਨੇ ਉਹਨਾਂ ਨੂੰ ਯੂਸੁਫ਼ ਦੇ ਹਵਾਲੇ ਕਰ ਦਿੱਤਾ ਅਤੇ ਉਸ ਨੇ ਉਹਨਾਂ ਦੀ ਸੇਵਾ ਕੀਤੀ ਜਦ ਤੱਕ ਉਹ ਕੈਦ ਵਿੱਚ ਰਹੇ। ਮਿਸਰ ਦੇ ਰਾਜਾ ਦੇ ਸਾਕੀ ਅਤੇ ਰਸੋਈਏ ਨੇ ਜਿਹੜੇ ਕੈਦਖਾਨੇ ਵਿੱਚ ਬੰਦ ਸਨ, ਉਹਨਾਂ ਦੋਨਾਂ ਨੂੰ ਨੇ ਇੱਕੋ ਹੀ ਰਾਤ ਆਪਣੇ ਆਪਣੇ ਫਲ ਅਨੁਸਾਰ ਸੁਪਨਾ ਵੇਖਿਆ। ਓਕੇ, ਸੋ ਉਹਨਾਂ ਨੇ ਸੁਪਨਾ ਦੇਖਿਆ। ਯਾਦ ਰੱਖਣਾ ਕਿ ਇਹ ਜੋ ਅਸੀਂ ਦੇਖੋਗੇ ਕਿ ਜੋ ਹੋ ਰਿਹਾ ਹੈ ਇੱਥੇ, ਇਸ ਇਹ ਯੂਸੁਫ਼ ਨੂੰ ਤਾਂ ਲੱਗ ਸੁਰਤ ਨਹੀਂ ਵੀ ਇਹ ਕੀ ਹੋ ਰਿਹਾ, ਵੀ ਮੈਂ ਪਹਿਲਾਂ ਵੇਚਿਆ ਗਿਆ ਆ, ਫਿਰ ਪੋਟੀਫਰ ਦੇ ਘਰ ਵਿੱਚ, ਫਿਰ ਮੈਨੂੰ ਉੱਥੋਂ ਕੱਢਿਆ ਗਿਆ, ਫਿਰ ਇੱਥੇ ਆਇਆ ਮੈਂ। ਸ਼ਾਇਦ ਉਹਨੂੰ ਲੱਗੇ ਵੀ ਰੱਬ ਨੇ ਤਾਂ ਮੈਨੂੰ ਛੱਡ ਦਿੱਤਾ, ਪਰ ਜੋ ਇਹ ਹੋ ਰਿਹਾ ਤੁਸੀਂ ਦੇਖੋਗੇ, ਇਹ ਇੱਕ ਇੱਕ ਚੀਜ਼ ਇਹ ਲੱਗ ਰਿਹਾ ਕਿ ਰੱਬ ਕਰ ਰਿਹਾ ਆ, ਪਰ ਕਿਸੇ ਮਕਸਦ ਲਈ। ਓਕੇ, ਉਹ ਜਿਹੜਾ ਝੂਠਾ ਇਲਜ਼ਾਮ ਉਸ ਔਰਤ ਨੇ ਵੀ ਲਾਇਆ ਤੇ ਜੋ ਪੋਟੀਫਰ ਨੇ ਕੀਤਾ, ਫਿਰ ਇੱਥੇ ਭੇਜਿਆ, ਫਿਰ ਇਸ ਬੰਦਿਆਂ ਨਾਲ ਟੱਕਰ ਆਈ ਇਹਦੀ, ਫਿਰ ਸੁਪਨਾ ਆਇਆ, ਸੁਫ ਮਤਲਬ ਫਿਰ ਸੁਪਨਿਆਂ ਦਾ ਇਹਨੇ ਸਮਝਾਇਆ ਸੀ ਦੇਖੋਗੇ, ਤੇ ਉਹਦਾ ਜੋ ਅੰਜਾਮ ਹੋਇਆ ਐਂਡ ਤੇ ਲੱਗ ਰਿਹਾ ਕਿ ਹਰੇਕ ਚੀਜ਼ ਜਿਹੜੀ ਆ ਉਹ ਰੱਬ ਮੈਨੇਜ ਕਰ ਰਿਹਾ ਆ। ਸੋ ਇਹ ਸਾਡੇ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੀ ਅੱਜ ਵੀ ਰੱਬ ਸਾਰੀਆਂ ਹਾਲਾਤਾਂ ਨੂੰ ਮੈਨੇਜ ਕਰ ਰਿਹਾ ਆ ਆਪਣੀ ਮਹਿਮਾ ਲਈ, ਆਪਣੇ ਮਕਸਦ ਲਈ। ਜਦ ਯੂਸੁਫ਼ ਸਵੇਰੇ ਉਹਨਾਂ ਦੇ ਕੋਲ ਅੰਦਰ ਗਿਆ ਅਤੇ ਉਹਨਾਂ ਨੂੰ ਵੇਖਿਆ ਤਾਂ ਵੇਖੋ ਉਹ ਉਦਾਸ ਸਨ। ਸੀ ਯੂਸੁਫ਼ ਨੇ ਹੁਣ ਕੀ ਕੀਤਾ? ਉਸ ਨੇ ਫਰੂਨ ਦੇ ਉਹਨਾਂ ਪ੍ਰਧਾਨਾਂ ਨੂੰ ਜਿਹੜੇ ਉਹਦੇ ਨਾਲ ਉਸ ਦੇ ਸਵਾਮੀ ਦੇ ਘਰ ਕੈਦ ਵਿੱਚ ਸਨ ਪੁੱਛਿਆ ਕਿ ਅੱਜ ਤੁਹਾਡੇ ਚਿਹਰੇ ਕਿਉਂ ਉਦਾਸ ਆ? ਤਦ ਉਹਨਾਂ ਨੇ ਉਸ ਨੂੰ ਆਖਿਆ, ਅਸੀਂ ਇੱਕ ਸੁਪਨਾ ਵੇਖਿਆ ਹੈ। ਇੱਕ ਸੁਪਨਾ। ਉਹਨਾਂ ਨੇ ਇੱਕ ਸੁਪਨਾ ਕਾਹਤੇ ਕਿਹਾ? ਸੇਮ ਸੁਪਨਾ ਤਾਂ ਨਹੀਂ ਸੀ। ਮੇਬੀ ਉਹ ਕਹਿ ਰਹੇ ਅਸੀਂ ਇੱਕ ਸੁਪਨਾ ਵੇਖਿਆ ਹੈ ਜਿਸ ਦਾ ਅਰਥ ਦੱਸਣ ਵਾਲਾ ਕੋਈ ਨਹੀਂ ਹੈ। ਤਾਂ ਯੂਸੁਫ਼ ਨੇ ਉਹਨਾਂ ਨੂੰ ਆਖਿਆ ਕਿ ਸੁਪਨਿਆਂ ਦਾ ਅਰਥ ਦੱਸਣਾ ਪਰਮੇਸ਼ਰ ਦਾ ਕੰਮ ਨਹੀਂ ਹੈ? ਤੁਸੀਂ ਆਪਣੇ ਆਪਣੇ ਸੁਪਨੇ ਮੈਨੂੰ ਦੱਸੋ। ਸਾਕੀਏ ਸਾਕੀਆਂ ਦੇ ਮੁਖੀਏ ਨੇ ਯੂਸੁਫ਼ ਨੂੰ ਆਪਣਾ ਸੁਪਨਾ ਦੱਸਿਆ ਅਤੇ ਆਖਿਆ, ਵੇਖੋ, ਮੇਰੇ ਸੁਪਨੇ ਵਿੱਚ ਦਾਖ ਦੀ ਇੱਕ ਵੇਲ ਮੇਰੇ ਸਨਮੁਖ ਸੀ ਅਤੇ ਉਸ ਵੇਲ ਵਿੱਚ ਤਿੰਨ ਟਹਿਣੀਆਂ ਸਨ ਅਤੇ ਜਾਣੋ ਉਹਨੂੰ ਕਲੀਆਂ ਨਿਕ- ਨਿਕਲੀਆਂ ਅਤੇ ਫੁੱਲ ਲੱਗੇ ਅਤੇ ਉਸ ਦੇ ਗੁੱਛਿਆਂ ਵਿੱਚ ਦਾਖ ਪੱਕ ਗਈ। ਫਰੂਨ ਦਾ ਪਿਆਲਾ ਮੇਰੇ ਹੱਥ ਵਿੱਚ ਸੀ ਅਤੇ ਮੈਂ ਦਾਖਾਂ ਨੂੰ ਲੈ ਕੇ ਫਰੂਨ ਦੇ ਪਿਆਲੇ ਵਿੱਚ ਨਿਚੋੜਿਆ ਅਤੇ ਉਹ ਪਿਆਲਾ ਮੈਂ ਫਰੂਨ ਦੇ ਹਥੇਲੀ ਉੱਤੇ ਰੱਖਿਆ। ਤਦ ਯੂਸੁਫ਼ ਨੇ ਉਹਨੂੰ ਆਖਿਆ ਕਿ ਇਸ ਅਰਥ ਇਹ ਹੈ ਕਿ ਉਹ ਤਿੰਨ ਟਹਿਣੀਆਂ ਤਿੰਨ ਦਿਨ ਹਨ। ਸੋ ਜੋ ਬੰਦੇ ਨੇ ਦੇਖਿਆ, ਉਹ ਤਿੰਨ ਟਹਿਣੀਆਂ ਦੇਖੀਆਂ, ਉਹ ਕਹਿੰਦਾ ਉਹ ਤਿੰਨ ਟਹਿਣੀਆਂ ਤੇਰੇ ਸੁਪਨੇ ਵਿੱਚ ਤਿੰਨ ਦਿਨਾਂ ਨੂੰ ਦਰਸਾਉਂਦੀਆਂ ਹੈ। ਇਹਨਾਂ ਤਿੰਨਾਂ ਦਿਨਾਂ ਵਿੱਚ ਫਰੂਨ ਤੇਰਾ ਸਿਰ ਉੱਚਾ ਕਰੇਗਾ ਅਤੇ ਤੈਨੂੰ ਤੇਰੇ ਅਹੁਦੇ ਉੱਤੇ ਫੇਰ ਖੜਾ ਕਰੇਗਾ ਅਤੇ ਤੂੰ ਪਹਿਲਾਂ ਦੀ ਤਰ੍ਹਾਂ ਜਦ ਤੂੰ ਉਹਦਾ ਸਾਕੀ ਸੀ, ਫੇਰ ਤੋਂ ਫਰੂਨ ਦੇ ਹੱਥ ਵਿੱਚ ਪਿਆਲਾ ਦੇਵੇਂਗਾ। ਸੋ ਜਿੱਦਾਂ ਉਹਨੇ ਸੁਪਨੇ ਵਿੱਚ ਦੇਖਿਆ ਸੀ ਕਿ ਅੰਗੂਰ ਉਹ ਨਿਚੋੜ ਕੇ ਫਰੂਨ ਦੇ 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 ਕੱਪ ਵਿੱਚ ਪਾਏ ਜਾਂਦੇ ਸੀ, ਫਿਰ ਉਹਨੂੰ ਦਿੰਦਾ ਸੀ। ਸੋ ਉਹ ਸੁਪਨਾ ਜੋ ਯੂਸਫ ਕਹਿੰਦਾ ਦਾ ਮਤਲਬ ਇਹ ਹੈ ਕਿ ਤੂੰ ਮੁੜ ਕੇ ਤਿੰਨਾਂ ਦਿਨਾਂ ਵਿੱਚ ਉਹਦੀ ਸੇਵਾ ਕਰੂੰਗਾ। ਜਦ ਤੇਰਾ ਭਲਾ ਹੋਵੇ, ਫਿਰ ਯੂਸਫ ਕਹਿੰਦਾ, ਜਦ ਤੇਰਾ ਭਲਾ ਹੋਵੇ ਤਾਂ ਤੂੰ ਮੈਨੂੰ ਯਾਦ ਰੱਖੀਂ ਅਤੇ ਮੇਰੇ ਉੱਤੇ ਕਿਰਪਾ ਕਰਕੇ ਫਰੂਨ ਨੂੰ ਮੇਰੇ ਬਾਰੇ ਦੱਸੀਂ ਅਤੇ ਮੈਨੂੰ ਇਸ ਘਰ ਵਿੱਚੋਂ ਬਾਹਰ ਕਢਾਈਂ। ਸੋ ਇੱਥੇ ਯੂਸਫ ਹੁਣ ਆਪਣੀ ਮਰਜ਼ੀ ਕਰ ਰਿਹਾ ਆ। ਉਹ ਕਹਿ ਰਿਹਾ ਵੀ ਤੂੰ ਮੇਰੇ ਬਾਰੇ ਵੀ ਦੱਸੀਂ ਤਾਂ ਕਿ ਮੈਂ ਵੀ ਇੱਥੋਂ ਨਿਕਲ ਸਕਾਂ, ਕਰਕੇ ਇਸ ਜਿਹੜੀ ਗੱਲ ਤੇਰੇ ਸੰਬੰਧੀ ਜਿਹੜੀ ਸੱਚ ਹੋਣੀ ਆ, ਤੇ ਜਦੋਂ ਸੱਚ ਹੋਈ ਤੂੰ ਮੇਰੇ ਬਾਰੇ ਵੀ ਦੱਸੀਂ, ਮੈਂ ਵੀ ਇੱਥੇ ਨਿਕਲ ਸਕੂੰਗਾ। ਪਰ ਅਸੀਂ ਜਾਣੋਗੇ ਕਿ ਕਈ ਸਾਲ ਬੀਤਦੇ ਆ ਤੇ ਯੂਸਫ ਫੇਰ ਵੀ ਇੱਥੇ ਰਹਿੰਦਾ, ਉਹ ਬੰਦਾ ਦੱਸਦਾ ਨਹੀਂ। ਪਰ ਉਹ ਵੀ ਜਿਹੜੀ ਚੀਜ਼ ਆ ਲੱਗਦੀ ਆ ਉਹ ਰੱਬ ਨੇ ਕਰਾਈ। ਸੋ ਅਸੀਂ ਐਨੀਵੇਜ਼ ਦੇਖਦੇ ਹਾਂ ਅੱਗੇ ਤੁਰ ਕੇ ਇੱਥੇ, ਕਿਉਂ ਜੋ ਸੱਚਮੁੱਚ ਮੈਂ ਇਬਰਾਨੀਆਂ ਦੇ ਦੇਸ਼ ਵਿੱਚੋਂ ਚੁਰਾਇਆ ਗਿਆ ਹਾਂ ਅਤੇ ਇੱਥੇ ਵੀ ਮੈਂ ਕੁਝ ਨਹੀਂ ਕੀਤਾ ਕਿ ਉਹ ਮੈਨੂੰ ਇਸ ਕੈਦਖਾਨੇ ਵਿੱਚ ਰੱਖਣ। ਸੋ ਉਹ ਉਸ ਸਾਕੀ ਦੇ ਦੇ ਪ੍ਰਧਾਨ ਬਾਰੇ ਗੱਲ ਕਰ ਰਿਹਾ, ਦੇ ਨਾਲ ਗੱਲ ਕਰ ਰਿਹਾ। ਜਦ ਰਸੋਈਆਂ ਦੇ ਮੁਖੀਏ ਨੇ ਵੇਖਿਆ ਕਿ ਉਸ ਦੇ ਸੁਪਨੇ ਦਾ ਅਰਥ ਚੰਗਾ ਹੈ, ਮਤਲਬ ਉਹਨੇ ਦੇਖਿਆ ਕਿ ਉਹਦਾ ਸੁਪਨਾ ਦਾ ਮਤਲਬ ਚੰਗਾ ਹੀ ਸੀ, ਸ਼ਾਇਦ ਉਹ ਕਰਕੇ ਉਹ ਉਦਾਸ ਸੀ, ਕਰਕੇ ਉਹ ਉਹਨਾਂ ਨੂੰ ਉਹ ਬੁਰਾ ਲੱਗਦਾ ਹੋਣਾ ਸੁਪਨਾ। ਜਦੋਂ ਉਹਨੇ ਦੇਖਿਆ ਕਿ ਦੂਜੇ ਨੂੰ ਚੰਗਾ ਦੱਸਿਆ, ਸ਼ਾਇਦ ਉਹ ਰਸੋਈਏ ਨੇ ਸੋਚਿਆ ਕਿ ਮੈਨੂੰ ਵੀ ਚੰਗਾ ਦੱਸੂਗਾ, ਰਾਈਟ? ਮੈਨੂੰ ਲੱਗਦਾ ਕਿ ਇਸ ਰਸੋਈਆ ਜਿਹੜਾ ਸੀ, ਇਹਨੇ ਇਹ ਨਹੀਂ ਇਹਨੂੰ ਇਹ ਨਾ ਸੀ, ਇਹਨੇ ਇਹ ਦੇਖਿਆ ਵੀ ਚੰਗਾ ਦੱਸਿਆ ਉਹਨੇ, ਮੇਬੀ ਇਹਨੂੰ ਇਹ ਨਾ ਸੀ, ਮੇਬੀ ਇਹਨੂੰ ਇਹ ਇੰਨਾ ਪੂਰਾ ਯਕੀਨ ਨਾ ਸੀ ਕਿ ਜੋ ਯੂਸੁਫ ਕਹਿ ਰਿਹਾ ਉਹ ਸੱਚ ਸੀ, ਕਰਕੇ ਇਹਨੇ ਕਿਹਾ ਵੀ ਜੋ ਉਹਨੂੰ ਚੰਗਾ ਕਿਹਾ ਮੈਨੂੰ ਵੀ ਚੰਗਾ ਕਹਿ ਦੂਗਾ, ਪਰ ਕਹਿਣ ਦੇ ਨਾਲ ਕੀ ਹੋਣਾ ਹੈ। ਸੋ ਮੇਬੀ ਉਹ ਸਿਰਫ ਆਪਣੇ ਆਪ ਨੂੰ ਹੌਸਲਾ ਦਿਵਾਉਣਾ ਚਾਹੁੰਦਾ ਸੀ, ਜਿੱਦਾਂ ਦੂਜੇ ਨੂੰ ਹੌਸਲਾ ਦਵਾਇਆ, ਪਰ ਉਹਨੇ ਉੱਦਾਂ ਨਾ ਸੀ ਪੁੱਛਣਾ ਉਹਨੂੰ ਜੇ ਕਿਸੇ ਹੋਰ ਨੂੰ ਚੰਗਾ ਨਾ ਦੱਸਦਾ। ਸੋ ਇਹ ਥੋੜ੍ਹੀ ਜਿਹੀ ਇੰਟਰਸਟਿੰਗ ਚੀਜ਼ ਹੈ ਇੱਥੇ ਕਿ ਸ਼ਾਇਦ ਉਹ ਉੱਦਾਂ ਹੀ ਆਪਣੇ ਆਪ ਨੂੰ ਤਸੱਲੀ ਦਿਵਾਉਣਾ ਚਾਹੁੰਦਾ ਸੀ, ਬੇਸ਼ੱਕ ਉਹ ਯੂਸੁਫ ਦੇ ਉੱਤੇ ਪੂਰੀ ਤਰ੍ਹਾਂ ਯਕੀਨ ਨਾ ਸੀ ਕਰਦਾ ਮੇਬੀ। ਜਦ ਰਸੋਈਏ ਦੇ ਮੁਖੀਏ ਨੇ ਵੇਖਿਆ ਕਿ ਉਸ ਦੇ ਸੁਪਨੇ ਦਾ ਅਰਥ ਚੰਗਾ ਹੈ, ਤਾਂ ਉਸ ਨੇ ਯੂਸੁਫ ਨੂੰ ਆਖਿਆ ਕਿ ਮੈਂ ਵੀ ਇੱਕ ਸੁਪਨਾ ਵੇਖਿਆ, ਰਾਈਟ? ਸੋ ਹੁਣ ਉਹ ਕਹਿੰਦਾ ਮੈਨੂੰ ਵੀ ਦੱਸ। ਅਤੇ ਵੇਖੋ, ਮੇਰੇ ਸਿਰ ਉੱਤੇ ਚਿੱਟੀਆਂ ਰੋਟੀਆਂ ਦੀਆਂ ਤਿੰਨ ਟੋਕਰੀਆਂ ਸਨ ਅਤੇ ਸਭ ਤੋਂ ਉੱਪਰਲੀ ਟੋਕਰੀ ਜਿਹੜੀ ਸੀ ਉਹਦੇ ਵਿੱਚ ਫਰੂਨ ਲਈ ਭਿੰਨ ਭਿੰਨ ਪ੍ਰਕਾਰ ਦੀਆਂ ਪਕਾਈਆਂ ਹੋਈਆਂ ਪਕਾਇਆ ਹੋਇਆ ਭੋਜਨ ਸੀ ਅਤੇ ਪੰਛੀ ਮੇਰੇ ਸਿਰ ਉੱਪਰਲੀ ਟੋਕਰੀ ਵਿੱਚੋਂ ਖਾਂਦੇ ਸਨ। ਤਦ ਯੂਸਫ ਨੇ ਉੱਤਰ ਦੇ ਕੇ ਆਖਿਆ, ਇਸ ਦਾ ਅਰਥ ਇਹ ਹੈ ਕਿ ਉਹ ਤਿੰਨ ਟੋਕਰੀਆਂ ਤਿੰਨ ਦਿਨ ਹਨ। ਸੋ ਜਿੱਦਾਂ ਤਿੰਨ ਤਿੰਨ ਟਹਿਣੀਆਂ ਸਨ, ਹੁਣ ਤਿੰਨ ਟੋਕਰੀਆਂ ਆ। ਜਿੱਦਾਂ ਉਹ ਤਿੰਨ ਟਹਿਣੀਆਂ ਤਿੰਨ ਦਿਨਾਂ ਨੂੰ ਦਰਸਾਉਂਦੀਆਂ ਸੀ, ਹੁਣ ਇਹ ਤਿੰਨ ਟੋਕਰੀਆਂ ਵੀ ਤਿੰਨ ਦਿਨਾਂ ਨੂੰ ਦਰਸਾਉਂਦੀਆਂ ਹੈ, ਰਾਈਟ? ਇਹਨਾਂ ਤਿੰਨਾਂ ਦਿਨਾਂ ਵਿੱਚ ਫਰੂਨ ਤੇਰੇ ਸਿਰ ਤੇਰਾ ਸਿਰ ਤੇਰੇ ਉੱਤੇ ਲਾਹ ਦੇਵੇਗਾ ਅਤੇ ਤੈਨੂੰ ਇੱਕ ਰੁੱਖ ਨਾਲ ਟੰਗ ਦੇਵੇਗਾ ਅਤੇ ਪੰਛੀ ਤੇਰਾ ਮਾਸ ਖਾਣਗੇ। ਸੋ ਜਿੱਦਾਂ ਉਹ ਪੰਛੀ ਜਿਹੜੀਆਂ ਟੋਕਰੀਆਂ ਦੇ ਉੱਪਰੋਂ ਖਾ ਰਹੀਆਂ ਸੀ ਰੋਟੀਆਂ ਉਹਦੇ ਸੁਪਨੇ ਵਿੱਚ, ਉਹ ਕਹਿ ਰਿਹਾ ਇਹਦਾ ਮਤਲਬ ਇਹ ਕਿ ਪੰਛੀ ਤੇਰੀ ਲਾਸ਼ ਨੂੰ ਖਾਣਗੇ ਜਦੋਂ ਫਰੂਨ ਤੇਰਾ ਸਿਰ ਲਹਾ ਕੇ ਤੇਰੇ ਸਰੀਰ ਨੂੰ ਟੰਗ ਦਊਗਾ।
ਫਿਰ ਤੀਜੇ ਦਿਨ ਫਰੂਨ ਦਾ ਜਨਮ ਦਿਨ ਸੀ ਅਤੇ ਉਸ ਨੇ ਆਪਣੇ ਸਿਰ ਆਪਣੇ ਸਾਰੇ ਕਰਮਚਾਰ ਕਰਮਚਾਰੀਆਂ ਲਈ ਦਾਵਤ ਕੀਤੀ ਅਤੇ ਆਪਣੇ ਕਰਮਚਾਰੀਆਂ ਵਿੱਚੋਂ ਸਾਕੀਆਂ ਦੇ ਮੁਖੀਏ ਅਤੇ ਰਸੋਈਏ ਦੇ ਮੁਖੀਏ ਦਾ ਸਿਰ ਉੱਚਾ ਕੀਤਾ। ਮਤਲਬ ਉਹਨਾਂ ਨੂੰ ਕੈਦਖਾਨੇ ਵਿੱਚੋਂ ਕੱਢ ਦਿੱਤਾ ਤਿੰਨਾਂ ਦਿਨਾਂ ਬਾਅਦ, ਓਨਲੀ ਥ੍ਰੀ ਡੇਜ਼। ਪਰ ਉਸਨੇ ਸਾਕੀਆਂ, ਉਹ ਐਕਚੁਅਲੀ ਟੋਟਲ ਨਹੀਂ, ਸੁਪਨੇ ਤੋਂ ਬਾਅਦ ਤਿੰਨ ਦਿਨ, ਰਾਈਟ? ਸੋ ਪਰ ਉਸਨੇ ਸਾਕੀਆਂ ਦੇ ਮੁਖੀਏ ਨੂੰ ਤਾਂ ਉਹਦੇ ਅਹੁਦੇ ਉੱਤੇ ਫੇਰ ਨਿਯੁਕਤ ਕੀਤਾ ਤਾਂ ਜੋ ਉਹ ਫਰੂਨ ਦੀ ਹਥੇਲੀ ਉੱਤੇ ਪਿਆਲਾ ਰੱਖੇ। ਪਰ ਉਸਨੇ ਰਸੋਈਆਂ ਦੇ ਸੁਖ ਦੇ ਮੁਖੀਏ ਨੂੰ ਫਾਂਸੀ ਦੇ ਦੇ ਦਿੱਤੀ, ਜਿਵੇਂ ਯੂਸਫ ਨੇ ਉਹਨਾਂ ਦੇ ਸੁਪਨਿਆਂ ਦਾ ਅਰਥ ਦੱਸਿਆ ਸੀ। ਸੋ ਐਨ ਉਦਾਂ ਹੀ ਹੋਇਆ ਜਿੱਦਾਂ ਯੂਸਫ ਨੇ ਦੱਸਿਆ ਸੀ। ਤੇ ਜ਼ਰੂਰ ਜਿਹੜਾ ਸਾਕੀਆਂ ਦਾ ਮੁਖੀਆ ਸੀ, ਮੁਖੀ ਸੀ, ਉਹਨੇ ਵੀ ਦੇਖਿਆ ਹੋਣਾ ਕਿ ਸਿਰਫ ਮੈਂ ਮੇਰੇ ਸੰਬੰਧੀ ਜੋ ਦੱਸਿਆ ਸੀ ਉਹ ਨਹੀਂ ਸੱਚ ਹੋਇਆ, ਪਰ ਜੋ ਰਸੋਈਏ ਦੇ ਬਾਰੇ ਦੱਸਿਆ ਸੀ ਉਹ ਵੀ ਹੋਇਆ। ਪਰ ਇੱਥੇ ਲਿਖਿਆ, ਪਰ ਸਾਕੀਆਂ ਦੇ ਮੁਖੀਏ ਨੇ ਯੂਸਫ ਨੂੰ ਯਾਦ ਨਾ ਰੱਖਿਆ, ਪਰ ਉਸ ਨੂੰ ਭੁੱਲ ਗਿਆ। ਸੋ ਇੱਥੇ ਅਸੀਂ ਦੇਖਦੇ ਹਾਂ ਕਿ ਜਿਹੜੀ ਯੂਸਫ ਨੇ ਉਹਨੂੰ ਗੱਲ ਕਹੀ ਸੀ, ਹੁਣ ਉਹ ਭੁੱਲ ਗਿਆ ਤੇ ਹੁਣ ਦੋ ਸਾਲ ਹੋਰ ਬੀਤਣੇ ਆ ਤੇ ਫਿਰ ਕਹਾਣੀ ਬਦਲਣੀ ਆ। ਸੋ ਅਸੀਂ ਇੱਥੇ ਥੋੜ੍ਹਾ ਜਿਹਾ ਦੇਖ ਸਕਦੇ ਹਾਂ ਕਿ ਥੋੜ੍ਹੀਆਂ ਚੀਜ਼ਾਂ ਯੂਸਫ ਬਾਰੇ, ਕਿ ਪਹਿਲਾਂ ਜਿਹੜੀ ਚੀਜ਼ ਅਸੀਂ ਉਨਤਾਲੀਵੀਂ ਅਧਿਆਇ 'ਚ ਪੜ੍ਹੀ ਸੀ ਕਿ ਯੂਸਫ ਨੇ ਇਸ ਔਰਤ ਨਾਲ ਬੁਰਾ ਕੰਮ ਨਹੀਂ ਕੀਤਾ, ਇਸ ਕਰਕੇ ਨਹੀਂ ਕਿਉਂਕਿ ਉਹਦੀ ਇੱਛਾ ਨਾ ਸੀ ਉਹਦੇ ਨਾਲ ਲੇਟਣ ਦੀ। ਹੋ ਸਕਦਾ ਕਿ ਯੂਸਫ ਵੀ ਮਰਦ ਸੀ, ਉਹਦੀ ਇੱਛਾ ਸੀ ਅੰਦਰ ਲੇਟਣ ਦੀ ਉਹਦੇ ਨਾਲ, ਪਰ ਉਹਨੂੰ ਪਤਾ ਸੀ ਕਿ ਉਹ ਗਲਤ ਸੀ ਤੇ ਉਹਨੇ ਆਪਣੀਆਂ ਆਪਣੇ ਸਰੀਰ ਦੀ ਗੱਲ ਨਹੀਂ ਸੁਣੀ, ਉਹਨੇ ਜੋ ਸਹੀ ਸੀ ਉਹ ਸੁਣਿਆ। ਤੇ ਸਾਡੇ ਕਿੰਨੀ ਔਖੀ ਚੀਜ਼ ਆ, ਅਸੀਂ ਜਾਣਦੇ ਹਾਂ, ਪਰ ਅੱਜ ਵੀ ਯੀਸੂ ਨੂੰ ਮਨਜ਼ੂਰ ਕਰਕੇ ਕਰਕੇ ਉਹ ਸਾਡੇ ਪਾਪਾਂ ਲਈ ਮਰਿਆ, ਬਾਈਬਲ ਸਾਨੂੰ ਦੱਸਦੀ ਹੈ ਕਿ ਅਸੀਂ ਵੀ ਆਪਣੇ ਸਰੀਰ ਨੂੰ ਸੂਲੀ ਉੱਤੇ ਟੰਗ ਕੇ ਸਰੀਰ ਦੀਆਂ ਇੱਛਾਵਾਂ ਦੀ ਥਾਂ ਤੇ ਪਵਿੱਤਰ ਸ਼ਕਤੀ ਅਨੁਸਾਰ ਜੀਏ। ਤੇ ਲੱਗ ਸਕਦਾ ਬਹੁਤ ਔਖਾ, ਪਰ ਅਸੀਂ ਰੱਬ ਦੇ ਮੂਹਰੇ ਇਹ ਬੇਨਤੀ ਕਰ ਸਕਦੇ ਕਿ ਉਹਨਾਂ ਅਸੀਂ ਇਕੱਠੇ ਕਰੀਏ ਕਿ ਸਾਡੇ ਪਿਆਰੇ ਪਿਤਾ, ਤੁਹਾਡੇ ਪੁੱਤਰ ਦੇ ਲਹੂ, ਸਾਡੇ ਪ੍ਰਭੂ ਯੀਸੂ, ਸਾਡੇ ਮਹਾਨ ਰਾਜਾ ਯੀਸੂ ਦੇ ਲਹੂ ਦੁਆਰਾ ਅਸੀਂ ਪੁੱਛਦੇ ਹਾਂ ਕਿ ਸਾਨੂੰ ਵੀ ਇਹ ਤਾਕਤ ਦੇਣੀ, ਪਵਿੱਤਰ ਸ਼ਕਤੀ ਦੇਣੀ, ਤਾਂ ਕਿ ਅਸੀਂ ਸਰੀਰ ਦੀਆਂ ਇੱਛਾਵਾਂ ਨੂੰ ਉਸ ਸੂਲੀ ਉੱਤੇ ਜਿਹੜੀ ਜਿਹਦੇ ਉੱਤੇ ਯੀਸੂ ਮਰਿਆ ਸੀ ਉਹਦੇ ਉੱਤੇ ਟੰਗਣ ਰਹਿਣ ਦਈਏ ਤੇ ਆਪਣੇ ਆਪਣੇ ਨਵੇਂ ਜੀਵਨ ਅਨੁਸਾਰ ਜੀਏ ਤੇ ਚੰਗੀਆਂ ਚੀਜ਼ਾਂ ਲਈ ਸਾਡੇ ਦਿਲ ਵਿੱਚ ਪਿਆਸ ਹੋਵੇ, ਜਿੱਦਾਂ ਪਹਿਲਾਂ ਬੁਰੀਆਂ ਚੀਜ਼ਾਂ ਦੀਆਂ ਦੀ ਪਿਆਸ ਸਾਡੇ ਅੰਦਰ ਹੁੰਦੀ ਸੀ। ਸੋ ਇਹ ਸਾਰੀਆਂ ਗੱਲਾਂ ਤੁਹਾਡੇ ਪੁੱਤਰ ਦੇ ਨਾਂ ਰਾਹੀਂ ਪੁੱਛਦੇ ਹਾਂ, ਆਮੀਨ। ਸੋ ਦੂਜੀ ਚੀਜ਼ ਅਸੀਂ ਦੇਖਦੇ ਹਾਂ ਕਿ ਬੇਸ਼ੱਕ ਯੂਸੁਫ ਯੂਸੁਫ ਨੂੰ ਨਹੀਂ ਸੀ ਪਤਾ ਕਿ ਕੀ ਹੋ ਰਿਹਾ ਆ। ਉਹਦੇ ਨਾਲ ਤਾਂ ਬਹੁਤ, ਉਹਦੇ ਭਾਣੇ ਤਾਂ ਬਹੁਤ ਵੱਡੀਆਂ ਬੇਇਨਸਾਫੀਆਂ ਉਹਦੇ ਨਾਲ ਹੋ ਰਹੀਆਂ। ਸੋਚੋ, ਉਹਦੇ ਭਰਾਵਾਂ ਨੇ ਉਹਨੂੰ ਵੇਚਿਆ, ਫਿਰ ਉਹ ਗੁਲਾਮ ਪੋਟੀਫਰ ਦੇ ਘਰ ਵਿੱਚ ਬਣਿਆ, ਫਿਰ ਪੋਟੀਫਰ ਦੀ ਪਤਨੀ ਨੇ ਝੂਠ ਬੋਲ ਕੇ ਉਹਨੂੰ ਕੈਦਖਾਨੇ ਵਿੱਚ ਸੁਟਾਇਆ ਆਪਣੇ ਪਤੀ ਦੇ ਰਾਹੀਂ। ਤੇ ਹੁਣ ਕੈਦਖਾਨੇ ਵਿੱਚ ਉਹ ਜਿਹੜੇ ਜਿਹੜੇ ਬੰਦੇ ਨੂੰ ਉਹਨੇ ਸੱਚ ਸੁਪਨਾ ਦੱਸਿਆ, ਉਹਨੇ ਆਪਣੀ ਉਹ ਆਪਣੀ ਜ਼ਬਾਨ ਤੇ ਪੂਰਾ ਨਹੀਂ ਉਤਰਿਆ। ਮਤਲਬ ਫਰੂਨ ਨੂੰ ਉਹਨੇ ਦੱਸਿਆ ਨਾ ਸੀ ਯੂਸਫ ਬਾਰੇ ਕਿ ਉਹਨੇ ਉਹਨੇ ਸੱਚ ਸਾਡੇ ਸੁਪਨਿਆਂ ਦਾ ਅਰਥ ਦੱਸਿਆ। ਸੋ ਯੂਸਫ ਨਾਲ ਬੇਇਨਸਾਫੀ ਤੋਂ ਬਾਅਦ ਬੇਇਨਸਾਫੀ ਤੋਂ ਬਾਅਦ ਬੇਇਨਸਾਫੀ ਹੋ ਰਹੀ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਰੱਬ ਸਾਰਾ ਕੁਝ ਦੇਖ ਰਿਹਾ ਆ ਤੇ ਐਕਚੁਅਲੀ ਰੱਬ ਕਈ ਚੀਜ਼ਾਂ ਕਰਾ ਵੀ ਰਿਹਾ ਆ। ਸਾਰੀਆਂ ਚੀਜ਼ਾਂ ਜਾਂ ਕਈ ਚੀਜ਼ਾਂ ਮੈਂ ਕਹਿ ਨਹੀਂ ਸਕਦਾ, ਪਰ ਲੱਗ ਅਸੀਂ ਜਦੋਂ ਦੇਖੋਗੇ ਅਗਲੇ ਦੋ ਅਧਿਆਵਾਂ ਵਿੱਚ ਕਿ ਰੱਬ ਇਹ ਸਾਰੀਆਂ ਚੀਜ਼ਾਂ ਦੇ ਪਿੱਛੇ ਉਹਦਾ ਹੱਥ ਸੀ। ਸੋ ਮੈਂ ਹੁਣ ਕਹਿ ਨਹੀਂ ਸਕਦਾ ਪੂਰੀ ਤਰ੍ਹਾਂ, ਪਰ ਮੇਰੇ ਮਨ ਵਿੱਚ ਸਵਾਲ ਇਹ ਖੜਾ ਹੁੰਦਾ ਹੈ ਕਿ ਕਿ ਜੇ ਰੱਬ ਉਦੋਂ ਯੂਸਫ ਦੀ ਸੁਰਤ ਤੋਂ ਬਾਹਰ ਉਹਦੇ ਨਾਲ ਹੋ ਰਹੀਆਂ ਬੇਇਨਸਾਫੀਆਂ ਦੇ ਵਿੱਚ ਵਿੱਚ ਵੀ ਸਾਰਾ ਕੁਝ ਕਰਾ ਰਿਹਾ ਸੀ ਜੋ ਉਹ ਚਾਹੁੰਦਾ ਸੀ ਕਰਾਉਣਾ, ਜਿੱਦਾਂ ਅਯੂਬ ਦੀ ਕਹਾਣੀ ਵਿੱਚ ਵੀ ਹੋਇਆ, ਰਾਈਟ? ਕੀ ਇਹ ਸਾਡੀ ਜ਼ਿੰਦਗੀ ਨਾਲ ਨਹੀਂ ਹੋ ਸਕਦਾ ਕਿ ਜਿਹੜੀ ਜਿਹੜੀਆਂ ਸਾਨੂੰ ਬੇਇਨਸਾਫੀਆਂ ਲੱਗਦੀਆਂ, ਜਿਹੜੀਆਂ ਸਾਡੇ ਨਾਲ ਬੁਰੀਆਂ ਚੀਜ਼ਾਂ ਹੁੰਦੀਆਂ, ਕੀ ਇਹਦੇ ਪਿੱਛੇ ਰੱਬ ਕੁਛ ਕਰ ਰਿਹਾ ਆ? ਅਸੀਂ ਆਪ ਇਹਦੇ ਬਾਰੇ ਸੋਚ ਸਕਦੇ ਹਾਂ। ਸੋ ਇੱਥੇ ਅਸੀਂ ਚਾਲੀਵੀਂ ਅਧਿਆਇ ਬੰਦ ਕਰਦੇ ਹਾਂ ਤੇ ਅਗਲੀ ਵਾਰੀ ਇਕਤਾਲੀਵੀਂ ਸ਼ੁਰੂ ਕਰਦੇ ਹਾਂ।